ਸਤਿਗੁਰੂ ਤੇਗ ਬਹਾਦਰ ਸ੍ਰਿਸ਼ਟ ਕੀ ਚਾਦਰ, ਧਰਮ ਦੀ ਚਾਦਰ ਬਣ ਕੇ ਅੱਜ ਧਰਮ ਦੀ ਰੱਖਿਆ ਕਰਦੇ ਨੇ। ਸਤਿਗੁਰਾਂ ਦਾ ਪਵਿੱਤਰ ਸੀਸ ਧੜ ਤੋਂ ਜੁਦਾ ਹੋਇਆ। ਇੱਥੇ ਹੁਣ ਕਵਿਤਾ, ਇਹ ਨਵੀਂ ਕਵਿਤਾ ਲਿਖ ਕੇ ਲਿਆਂਦੀ ਹੈ ਭਾਈ ਜਗਦੀਪ ਸਿੰਘ ਹੁਣੀ, ਕੱਲ੍ਹ ਹੀ ਅਜੇ ਤਿਆਰ ਕੀਤੀ ਹੈ ਕਵਿਤਾ। ਇਹ ਬੜੇ ਪਿਆਰ ਦੇ ਨਾਲ ਆਪ ਸੁਣੋ ਬਈ ਧੰਨ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦਾ ਜਾਮ ਪੀ ਕੇ ਧਰਮ ਦੀ ਰੱਖਿਆ ਕਰਕੇ ਪ੍ਰਾਣਾਂ ਤੋਂ ਪਿਆਰੇ ਸਿੱਖ ਸਤਿਗੁਰਾਂ ਦੇ ਅੱਖਾਂ ਦੇ ਸਾਹਮਣੇ ਸ਼ਹੀਦ ਕੀਤੇ ਗਏ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜਿਵੇਂ ਉਹਨਾਂ ਨੇ ਸ਼ਹਾਦਤ ਦਾ ਜਾਮ ਪੀਤਾ, ਔਰੰਗਜ਼ੇਬ ਦਾ ਸਖਤ ਹੁਕਮ ਹੋਇਆ, ਪਰ ਸਤਿਗੁਰਾਂ ਨੇ ਕੋਈ ਭੈ ਨਾ ਮੰਨਿਆ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦਾ ਦਾਨ ਦੇ ਕੇ ਧਰਮ ਦੀ ਚਾਦਰ ਬਣ ਕੇ ਜਿਵੇਂ ਧਰਮ ਦੀ ਰੱਖਿਆ ਕੀਤੀ ਹੈ, ਉਸ ਸਮੇਂ ਦੀ ਵਾਰਤਾ ਆਪ ਲੋਪੋ ਵਾਲੇ ਕਵਿਸ਼ਰੀ ਜੱਥੇ ਤੋਂ ਇਉਂ ਸੁਣੋ ਵੀ NauvePatshah ਸ਼ਹਾਦਤ ਦਾ ਜਾਮ ਇਉਂ ਪੀ ਗਏ।
ਦਾਤਾ ਧੰਨ ਗੁਰੂ ਤੇਗ ਬਹਾਦਰ ਬਣ ਕੇ ਸਗਲ ਸ੍ਰਿਸ਼ਟ ਦੀ ਚਾਦਰ, ਹੋਇਆ ਤੀਨ ਲੋਕ ਵਿੱਚ ਆਦਰ, ਉੱਚੇ ਮਕਾਮ ਉੱਚੇ ਮਕਾਮ ਸ਼ਹਾਦਤ ਦਾ। ਨੌਵੇਂ ਸਤਿਗੁਰ ਤੇਗ ਬਹਾਦਰ ਪੀ ਕੇ ਜਾਮ ਪੀ ਕੇ ਜਾਮ ਸ਼ਹਾਦਤ ਦਾ।
ਚੱਲਿਆ ਮਤੀ ਦਾਸ ਤੇ ਆਰਾ, ਸਾਕਾ ਸਤੀ ਦਾਸ ਦਾ ਨਿਆਰਾ, ਡਰਿਓ ਨਹੀਂ ਦੋਲਾ ਪਿਆਰਾ, ਤੱਕ ਅਜਾਮਾ ਤੱਕ ਅਜਾਮ ਸ਼ਹਾਦਤ ਦਾ। ਨੌਵੇਂ ਸਤਿਗੁਰ ਤੇਗ ਬਹਾਦਰ ਪੀ ਕੇ ਜਾਮਾ ਪੀ ਕੇ ਜਾਮ ਸ਼ਹਾਦਤ ਦਾ।
ਜਿਹੜਾ ਰੱਬ ਦਾ ਇਸ਼ਕ ਪਛਾਣੇ, ਉਹੀ ਬਰਮ ਨਜ਼ਾਰੇ ਮਾਣੇ, ਪਾਪੀ ਔਰੰਗਾ ਕੀ ਜਾਣੇ, ਕੀ ਕਰ ਗਾਮ ਕੀ ਕਰ ਕਾਮ ਇਬਾਦਤ ਦਾ। ਨੌਵੇਂ ਸਤਿਗੁਰ ਤੇਗ ਬਹਾਦਰ ਪੀ ਕੇ ਜਾਮ ਪੀ ਕੇ ਜਾਮ ਸ਼ਹਾਦਤ ਦਾ।
ਔਰੰਗਜ਼ੇਬ ਸਖਤ ਫਰਮਾਇਆ, ਜਾਣਾ ਨਾ ਕੋਈ ਰਹਿਮਤ ਮਾਇਆ, ਜੇ ਝੰਜੂਟ ਤਿਲਕ ਬਚਾਇਆ, ਮਿਲੋ ਅਨਾਮਾ ਮਿਲੋ ਅਨਾਮ ਸ਼ਹਾਦਤ ਦਾ। ਨੌਵੇਂ ਸਤਿਗੁਰ ਤੇਗ ਬਹਾਦਰ ਪੀ ਗਏ ਜਾਮਾ ਪੀ ਗਏ ਜਾਮ ਸ਼ਹਾਦਤ ਦਾ।
ਇਹ ਤੱਕ ਕੇ ਮੁਗਲ ਹਕੂਮਤ ਹਿੱਲੀ, ਤੱਕ ਕੇ ਮੁਗਲ ਹਕੂਮਤ ਹਿੱਲੀ, ਡਰਦੀ ਜਿਵੇਂ ਸ਼ੇਰ ਤੋਂ ਬਿੱਲੀ, ਬਣਿਆ ਚੌਕ ਚਾਂਦਨੀ ਦਿੱਲੀ, ਹੁਣ ਇੱਕ ਧਾਮ ਹੁਣ ਇੱਕ ਥਾਮ ਇਬਾਦਤ ਦਾ। ਨੌਵੇਂ ਸਤਿਗੁਰ ਤੇਗ ਬਹਾਦਰ ਪੀ ਕੇ ਜਾਮ, ਪੀ ਕੇ ਜਾਮ ਸ਼ਹਾਦਤ ਦਾ।
ਔਖਾ ਨਹੀਂ ਮੌਤ ਨੂੰ ਵਰਨਾ, ਪੈਂਦਾ ਸੀਸ ਤਲੀ ਤੇ ਧਰਨਾ, ਪਾਉਂਦਾ ਫੇਰ ਅੰਤ ਨੂੰ ਮਰਨਾ, ਆਖਰ ਨਾਮ ਆਖਰ ਨਾਮ ਸ਼ਹਾਦਤ ਦਾ। ਨੌਵੇਂ ਸਤਿਗੁਰ ਤੇਗ ਬਹਾਦਰ ਪੀ ਕੇ ਜਾਮ, ਪੀ ਕੇ ਜਾਮ ਸ਼ਹਾਦਤ ਦਾ।
ਓ ਹਰ ਗਿਆ ਔਰੰਗਾ ਹਥਿਆਰਾ, ਹਰ ਗਿਆ ਔਰੰਗਾ ਹਥਿਆਰਾ, ਜਿੱਤ ਗਿਆ ਸੱਚਾ ਸਿਰਜਣਹਾਰਾ। ਦੇ ਕੇ ਕੌਮ ਨੂੰ ਰਮਜ ਇਸ਼ਾਰਾ, ਜੋ ਪੈਗਾਮ ਜੋ ਪੈਗਾਮ ਸ਼ਹਾਦਤ ਦਾ। ਨੌਵੇਂ ਸਤਿਗੁਰ ਤੇਗ ਬਹਾਦਰ ਪੀ ਕੇ ਜਾਮ, ਪੀ ਕੇ ਜਾਮ ਸ਼ਹਾਦਤ ਦਾ।
ਲਾਡੀ ਪ੍ਰੀਤ ਬੜੇ ਹੋਏ ਸਾਕੇ, ਇਉ ਜਗਦੀਪ ਇਉ ਜਗਦੀਪ ਕਵੀਸ਼ਰ ਆਖੇ, ਕੰਨ ਹੈ ਤਿਲਕ ਜੰਜੂ ਦੇ ਰਾਖੇ, ਨੂੰ ਪ੍ਰਣਾਮ
ਨੂੰ ਪ੍ਰਣਾਮ ਸ਼ਹਾਦਤ ਦਾ। ਨੌਵੇਂ ਸਤਿਗੁਰ ਤੇਗ ਬਹਾਦਰ ਪੀ ਕੇ ਜਾਮ, ਪੀ ਕੇ ਜਾਮ ਸ਼ਹਾਦਤ ਦਾ।